NSA ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਪੰਜਾਬ ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਤੇ ਹਰਿਆਣਾ High Court ਦੇ ਵਿੱਚ petition ਦਾਇਰ ਕੀਤੀ ਹੈ। ਉਹਨਾਂ ਨੇ 26 ਜਨਵਰੀ ਨੂੰ ਸੰਸਦ ਦੇ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਅਤੇ ਗਣਤੰਤਰ ਦਿਵਸ ਦੇ ਜਸ਼ਨਾਂ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਮੰਗੀ ਹੈ। ਆਪਣੀ petition ਦੇ ਵਿੱਚ ਅੰਮ੍ਰਿਤਪਾਲ ਨੇ ਦਲੀਲ ਦਿੱਤੀ ਹੈ ਕਿ ਉਸ ਦੀ ਲੰਮੀ ਗੈਰ ਹਾਜ਼ਰੀ ਉਸ ਦੇ 19 ਲੱਖ ਵੋਟਰਾਂ ਨੂੰ ਸੰਸਦ ਦੇ ਵਿੱਚ ਆਪਣੀ ਆਵਾਜ਼ ਚੁੱਕਣ ਤੋਂ ਰੋਕ ਰਹੀ ਹੈ। ਨਾਲ ਹੀ ਦਾਅਵਾ ਕੀਤਾ ਗਿਆ ਹੈ ਕਿ ਉਸ ਦੀ ਨਜ਼ਰਬੰਦੀ ਰਾਜਨੀਤੀ ਤੋਂ ਪ੍ਰੇਰਿਤ ਹੈ ਅਤੇ ਉਸ ਦੀ ਵਧਦੀ ਪ੍ਰਸਿੱਧੀ ਨੂੰ ਰੋਕਣ ਦਾ ਇਰਾਦਾ ਹੈ। ਇਸ ਤੋਂ ਪਹਿਲਾਂ ਖਡੂਰ ਸਾਹਿਬ ਦੇ ਸੰਸਦ ਮੈਂਬਰ ਨੇ ਅੱਗੇ ਦਲੀਲ ਦਿੱਤੀ ਕਿ ਉਹਨਾਂ ਦੀ ਨਜ਼ਰਬੰਦੀ ਨਾ ਸਿਰਫ ਉਹਨਾਂ ਦੇ ਸੰਵਿਧਾਨਿਕ ਅਧਿਕਾਰਾਂ ਦੀ ਉਲੰਘਣਾ ਕਰਦੀ ਹੈ, ਸਗੋਂ ਉਹਨਾਂ ਦੇ ਹਲਕੇ ਦੇ ਵੋਟਰਾਂ ਦੇ ਅਧਿਕਾਰਾਂ ਦੀ ਵੀ ਉਲੰਘਣਾ ਹੁੰਦੀ ਹੈ। ਆਪਣੀ petition ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਅਦਾਲਤ ਤੋਂ ਅੰਤਰਿਮ ਰਿਹਾਈ ਅਤੇ ਲੰਬਿਤ ਮਾਮਲੇ ਤੇ ਤੁਰੰਤ ਫੈਸਲਾ ਲੈਣ ਦੀ ਮੰਗ ਕੀਤੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਤੋਂ ਜੋ ਸਪੀਕਰ ਸਾਹਿਬ ਨੇ ਲੋਕ ਸਭਾ ਦੇ, ਉਹਨਾਂ ਨੂੰ ਇੱਕ ਲੈਟਰ ਲਿਖੀ ਸੀ ਵੀ ਮੈਨੂੰ ਜੋ ਪਾਰਲੀਮੈਂਟ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਵੇ, ਇਸੇ ਦੇ ਵਿੱਚ ਹੀ ਜੋ ਰਜ਼ਾਮੰਦੀ ਹੈ ਖਡੂਰ ਸਾਹਿਬ ਦੇ ਵੋਟਰਸ ਦੀ। ਤਾਂ ਅੱਗੋਂ ਜੋ ਰਿਪਲਾਈ ਆਇਆ ਸੀ ਵੀ ਜੋ ਇਹ ਤੁਸੀਂ ਕੰਪੀਟੈਂਟ ਕੋਰਟ ਕੋਲੇ ਪਹੁੰਚ ਕਰੋ, ਜੋ ਸੈਕਟਰੀਏਟ ਹੈ ਜੋ ਸਪੀਕਰ ਸਾਹਿਬ ਦੀ, ਉਹਨਾਂ ਕੋਲ ਪਾਵਰ ਨਹੀਂ ਹੈ ਜੋ ਉਹਨਾਂ ਨੂੰ ਅਲਾਉ ਕਰਨ ਦੀ, ਜੋ ਉੱਥੇ ਜਾਣ ਦੀ ਲੋਕ ਸਭਾ ਦੀ, ਤਾਂ ਕਿ ਤੁਸੀਂ ਕੋਰਟ ਤੋਂ। ਤਾਂ ਇਸੇ ਕਰਕੇ ਅਸੀਂ ਜੋ ਮਾਨਯੋਗ High Court ਦਾ ਰੁਖ ਕੀਤਾ ਵੀ ਜੋ 19 ਲੱਖ ਵੋਟਰਸ ਨੇ ਖਡੂਰ ਸਾਹਿਬ ਸੀਟ ਦੇ, ਉਹਨਾਂ ਦੀ ਜਿਹੜਾ ਲੋਕਮਤ ਦਾ ਘਾਣ ਨਾ ਹੋਵੇ, ਡੈਮੋਕ੍ਰੇਸੀ ਬਹਾਲ ਰਹੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਆ ਉਹ ਵੇਕੈਂਟ ਨਾ ਹੋਵੇ। ਕਿਉਂਕਿ ਜੋ ਸਪੀਕਰ ਸਾਹਿਬ ਨੇ ਰਿਪਲਾਈ ਦਿੱਤਾ, ਉਸ ਦੇ ਵਿੱਚ ਇਹ ਗੱਲ ਆਖੀ ਹੈ ਵੀ ਤੁਸੀਂ 46 ਦਿਨ ਜੋ ਸੈਸ਼ਨ ਦੇ ਤੁਸੀਂ ਐਬਸੈਂਟ ਰਹੇ ਹੋ, ਤੇ ਜੇ 60 ਦਿਨ ਬੰਦਾ ਲਗਾਤਾਰ ਐਬਸੈਂਟ ਰਵੇ ਸੈਸ਼ਨ ਦੇ ਵਿੱਚੋਂ, ਤਾਂ ਉਹਦੀ ਸੀਟ ਹੈ ਜੋ ਖਾਰਜ ਹੋ ਜਾਂਦੀ ਹੈ, ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਤਾਂ ਇਸੇ ਡੈਮੋਕ੍ਰੇਸੀ ਨੂੰ ਬਚਾਉਣ ਦੀ ਖਾਤਰ, ਲੋਕਮਤ ਨੂੰ ਬਚਾਉਣ ਦੀ ਖਾਤਰ ਅਸੀਂ ਜੋ ਇਹ ਮਾਨਯੋਗ High Court ਦਾ ਰੁਖ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਤੋਂ ਜੋ ਸਪੀਕਰ ਸਾਹਿਬ ਨੇ ਲੋਕ ਸਭਾ ਦੇ, ਉਹਨਾਂ ਨੂੰ ਇੱਕ ਲੈਟਰ ਲਿਖੀ ਸੀ ਵੀ ਮੈਨੂੰ ਜੋ ਪਾਰਲੀਮੈਂਟ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਵੇ, ਇਸੇ ਦੇ ਵਿੱਚ ਹੀ ਜੋ ਰਜ਼ਾਮੰਦੀ ਹੈ ਖਡੂਰ ਸਾਹਿਬ ਦੇ ਵੋਟਰਸ ਦੀ। ਤਾਂ ਅੱਗੋਂ ਜੋ ਰਿਪਲਾਈ ਆਇਆ ਸੀ ਵੀ ਜੋ ਇਹ ਤੁਸੀਂ ਕੰਪੀਟੈਂਟ ਕੋਰਟ ਕੋਲੇ ਪਹੁੰਚ ਕਰੋ, ਜੋ ਸੈਕਟਰੀਏਟ ਹੈ ਜੋ ਸਪੀਕਰ ਸਾਹਿਬ ਦੀ, ਉਹਨਾਂ ਕੋਲ ਪਾਵਰ ਨਹੀਂ ਹੈ ਜੋ ਉਹਨਾਂ ਨੂੰ ਅਲਾਉ ਕਰਨ ਦੀ, ਜੋ ਉੱਥੇ ਜਾਣ ਦੀ ਲੋਕ ਸਭਾ ਦੀ, ਤਾਂ ਕਿ ਤੁਸੀਂ ਕੋਰਟ ਤੋਂ। ਤਾਂ ਇਸੇ ਕਰਕੇ ਅਸੀਂ ਜੋ ਮਾਨਯੋਗ High Court ਦਾ ਰੁਖ ਕੀਤਾ ਵੀ ਜੋ 19 ਲੱਖ ਵੋਟਰਸ ਨੇ ਖਡੂਰ ਸਾਹਿਬ ਸੀਟ ਦੇ, ਉਹਨਾਂ ਦੀ ਜਿਹੜਾ ਲੋਕਮਤ ਦਾ ਘਾਣ ਨਾ ਹੋਵੇ, ਡੈਮੋਕ੍ਰੇਸੀ ਬਹਾਲ ਰਹੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਆ ਉਹ ਵੇਕੈਂਟ ਨਾ ਹੋਵੇ। ਕਿਉਂਕਿ ਜੋ ਸਪੀਕਰ ਸਾਹਿਬ ਨੇ ਰਿਪਲਾਈ ਦਿੱਤਾ, ਉਸ ਦੇ ਵਿੱਚ ਇਹ ਗੱਲ ਆਖੀ ਹੈ ਵੀ ਤੁਸੀਂ 46 ਦਿਨ ਜੋ ਸੈਸ਼ਨ ਦੇ ਤੁਸੀਂ ਐਬਸੈਂਟ ਰਹੇ ਹੋ, ਤੇ ਜੇ 60 ਦਿਨ ਬੰਦਾ ਲਗਾਤਾਰ ਐਬਸੈਂਟ ਰਵੇ ਸੈਸ਼ਨ ਦੇ ਵਿੱਚੋਂ, ਤਾਂ ਉਹਦੀ ਸੀਟ ਹੈ ਜੋ ਖਾਰਜ ਹੋ ਜਾਂਦੀ ਹੈ, ਮੈਂਬਰਸ਼ਿਪ ਰੱਦ ਹੋ ਜਾਂਦੀ ਹੈ। ਤਾਂ ਇਸੇ ਡੈਮੋਕ੍ਰੇਸੀ ਨੂੰ ਬਚਾਉਣ ਦੀ ਖਾਤਰ, ਲੋਕਮਤ ਨੂੰ ਬਚਾਉਣ ਦੀ ਖਾਤਰ ਅਸੀਂ ਜੋ ਇਹ ਮਾਨਯੋਗ High Court ਦਾ ਰੁਖ।